ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ Subscribe ਜ਼ਰੂਰ ਕਰਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਅੱਜ ਦੀ ਜੋ ਕਹਾਣੀ ਮੁੰਬਈ ਦੀ ਰੇਖਾ, ਇੱਕ ਕੁੜੀ ਜਿਹਦੀ ਉਮਰ 27 ਸਾਲ ਆ। ਰੇਖਾ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਦੀ ਆ। ਰੇਖਾ ਆਪਣੇ ਕੰਮ ਨਾਲ ਕੰਮ ਰੱਖਦੀ ਆ, ਉਹ ਕਿਸੇ ਨਾਲ ਫਾਲਤੂ ਗੱਲਾਂ ਨਹੀਂ ਕਰਦੀ। ਅਕਸਰ ਉਹ ਆਪਣੇ ਕੰਮ ਦੇ ਵਿੱਚ ਹੀ ਰੁੱਝੀ ਰਹਿੰਦੀ ਆ। ਬਾਕੀ ਦੇ ਜੋ ਕਲੀਗ ਨੇ, ਉਸ ਕੰਪਨੀ ਦੇ EMPLOYEES ਨੇ, ਉਹ ਆਪਸ ਵਿੱਚ ਹਾਸਾ ਮਜ਼ਾਕ ਕਰਦੇ ਆ, ਪਰ ਰੇਖਾ ਹਮੇਸ਼ਾ ਚੁੱਪਚਾਪ ਰਹਿੰਦੀ ਆ। ਰੇਖਾ ਦੀ ਕੰਪਨੀ ਦੇ ਵਿੱਚ ਹੀ ਇੱਕ ਮੁੰਡਾ ਜੌਬ ਕਰਦਾ ਜਿਹਦਾ ਨਾਮ ਗੌਰਵ ਆ। ਗੌਰਵ ਰੇਖਾ ਨੂੰ ਵੇਖਦਾ ਕਿ ਇਹ ਇਕੱਲੀ ਰਹਿੰਦੀ ਆ, ਵੀ ਇਹ ਕਿਸੇ ਨਾਲ ਗੱਲਬਾਤ ਨਹੀਂ ਕਰਦੀ। ਕਈ ਵਾਰ ਰੇਖਾ ਜਦੋਂ ਖਾਣਾ ਖਾ ਰਹੀ ਹੁੰਦੀ, ਲੰਚ ਬ੍ਰੇਕ ਵੇਲੇ ਗੌਰਵ ਉਹਦੇ ਕੋਲ ਆ ਕੇ ਬੈਠਦਾ, ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਜ਼ਿਆਦਾ ਸਵਾਲ ਜਵਾਬ ਨਹੀਂ ਕਰਦੀ ਸੀ। ਉਹ ਜਿੰਨੀ ਕੁ ਗੱਲ ਪੁੱਛਦਾ, ਉਨੀ ਕੁ ਦਾ ਜਵਾਬ ਦੇ ਦਿੰਦੀ ਸੀ। ਇਹੀ ਗੱਲ ਗੌਰਵ ਨੂੰ ਬਹੁਤ ਪਸੰਦ ਸੀ, ਪਰ ਗੌਰਵ ਨੂੰ ਇਹ ਸੀ ਕਿ ਮੈਂ ਇਹਨੂੰ ਪੁੱਛਾਂ ਕਿ ਕੀ ਗੱਲ ਆ। ਚਲੋ, ਗੌਰਵ ਨੇ ਉਹਦੇ ਨਾਲ ਹੌਲੀ-ਹੌਲੀ ਦੋਸਤੀ ਵਧਾਉਣ ਦੀ ਕੋਸ਼ਿਸ਼ ਕੀਤੀ, ਪਰ ਰੇਖਾ ਹਮੇਸ਼ਾ ਲਿਮਟ ਦੇ ਵਿੱਚ ਰਹਿੰਦੀ ਸੀ। ਇਹ ਨਹੀਂ ਕਿ ਉਹ ਗੌਰਵ ਨਾਲ ਗੱਲ ਨਹੀਂ ਕਰਦੀ ਸੀ। ਗੌਰਵ ਜਿੰਨੀ ਵੀ ਗੱਲ ਕਰਦਾ, ਰੇਖਾ ਉਹਦੇ ਨਾਲ ਉਨੀ ਗੱਲ ਦਾ ਜਵਾਬ ਦਿੰਦੀ ਸੀ, ਪਰ ਆਪਣੇ ਵੱਲੋਂ ਰੇਖਾ ਨੇ ਕਦੇ ਕੋਈ ਗੱਲ ਗੌਰਵ ਨਾਲ ਨਹੀਂ ਕੀਤੀ ਸੀ। ਹੌਲੀ-ਹੌਲੀ ਗੌਰਵ ਆ ਜਿਹੜਾ, ਉਹ ਰੇਖਾ ਨੂੰ ਪਸੰਦ ਕਰਨ ਲੱਗ ਜਾਂਦਾ। ਉਹਨੂੰ ਰੇਖਾ ਦੀ ਇਹ ਚੁੱਪੀ ਚੁਭਣ ਲੱਗ ਜਾਂਦੀ ਆ। ਉਹ ਰੇਖਾ ਨੂੰ ਗੱਲੀਂ ਗੱਲੀਂ ਪੁੱਛਦਾ ਕਿ ਰੇਖਾ, ਕੋਈ ਗੱਲ ਹੋਈ ਆ? ਤੂੰ ਇੰਨੀ ਉਦਾਸ ਕਿਉਂ ਰਹਿਣੀ ਆ? ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਤੂੰ ਮੇਰੇ ਨਾਲ ਗੱਲ ਸਾਂਝੀ ਕਰ ਸਕਦੀ ਆ। ਤਾਂ ਰੇਖਾ ਕਹਿ ਦਿੰਦੀ ਕਿ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਮੇਰਾ ਨੇਚਰ ਹੀ ਇੱਦਾਂ ਦਾ। ਗੌਰਵ ਉਹਨੂੰ ਹੱਸ ਕੇ ਕਹਿ ਦਿੰਦਾ ਕਿ ਮੈਨੂੰ ਸਰ ਨਾ ਕਿਹਾ ਕਰ, ਮੈਂ ਤੇਰਾ ਵਧੀਆ ਦੋਸਤ ਬਣਨਾ ਚਾਹੁੰਦਾ, ਤੂੰ ਕੋਈ ਵੀ ਗੱਲ ਬੇਝਿਜਕ ਮੇਰੇ ਨਾਲ ਕਰ ਸਕਦੀ ਆ। ਤਾਂ ਰੇਖਾ ਕਹਿ ਦਿੰਦੀ, it's okay sir, ਬਸ ਇੰਨਾ ਹੀ ਜਵਾਬ ਦਿੰਦੀ। ਸਮਾਂ ਲੰਘਦਾ ਰਹਿੰਦਾ ਤੇ ਇੱਕ ਦਿਨ ਗੌਰਵ ਨੂੰ ਜਦੋਂ ਇਹ ਲੱਗਦਾ ਕਿ ਹੁਣ ਮੈਨੂੰ ਰੇਖਾ ਦੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰ ਦੇਣਾ ਚਾਹੀਦਾ, ਅਗਰ ਉਹਨੂੰ ਮਨਜ਼ੂਰ ਹੋਇਆ ਤਾਂ ਠੀਕ, ਨਹੀਂ ਉਹਦੀ ਮਰਜ਼ੀ। ਚਲੋ, ਇੱਕ ਦਿਨ ਗੌਰਵ ਸਵੇਰੇ ਸਵੇਰੇ ਦਫ਼ਤਰ ਆਉਂਦਾ, ਉਹ ਬੜਾ ਖੁਸ਼ ਹੁੰਦਾ। ਉਹ ਰੇਖਾ ਨੂੰ ਕਹਿੰਦਾ ਕਿ ਰੇਖਾ, ਮੈਂ ਚਾਹੁੰਦਾ ਕਿ ਅੱਜ ਆਪਾਂ ਕੌਫੀ ਪੀਣ ਚੱਲੀਏ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ। ਰੇਖਾ ਕਹਿੰਦੀ ਕਿ ਨਹੀਂ ਸਰ, ਮੈਂ ਨਹੀਂ ਜਾਣਾ। ਉਹ ਕਹਿੰਦਾ ਕਿ ਵੇਖ ਲੈ ਰੇਖਾ, ਅਗਰ ਤੇਰਾ ਮਨ ਮੰਨੇ ਤਾਂ, ਵੈਸੇ ਮੈਂ ਤੈਨੂੰ ਕੰਪੈਲ ਨਹੀਂ ਕਰੂੰ, ਪਰ ਚੰਗਾ ਲੱਗੂ ਜੇ ਤੂੰ ਜਾਵੇਂਗੀ ਤਾਂ।
ਕਹਿੰਦੀ, ਚਲੋ ਵੇਖਦੇ ਹਾਂ, ਲੰਚ ਬ੍ਰੇਕ ਹੋਣ ਦਿਓ। ਲੰਚ ਬ੍ਰੇਕ ਹੋ ਜਾਂਦੀ ਹੈ ਤੇ ਗੌਰਵ ਰੇਖਾ ਕੋਲ ਆ ਕੇ ਕਹਿੰਦਾ ਕਿ ਚੱਲ ਆਪਾਂ ਕੰਟੀਨ ਦੇ ਵਿੱਚ ਚੱਲੀਏ, ਕੌਫੀ ਪੀ ਕੇ ਬਹਿਣਾ ਵੀ ਕੌਫੀ ਪੀ ਕੇ ਆਵਾਂਗੇ, ਗੱਲਾਂ ਬਾਤਾਂ ਕਰਾਂਗੇ ਥੋੜ੍ਹੀਆਂ। ਰੇਖਾ ਚਾਹੁੰਦੀ ਵੀ ਸੀ ਜਾਣਾ, ਪਰ ਉਹ ਡਰਦੀ ਵੀ ਸੀ। ਪਰ ਫਿਰ ਉਹ ਸੋਚਦੀ ਆ ਕੁਛ, ਸੋਚ ਕੇ ਗੌਰਵ ਨੂੰ ਕਹਿੰਦੀ ਆ ਕਿ ਚਲੋ ਮੈਂ ਚੱਲਦੀ ਆ ਤੁਹਾਡੇ ਨਾਲ। ਦੋਨੋਂ ਜਾਣੇ ਕੰਟੀਨ ਦੇ ਵਿੱਚ ਚਲੇ ਜਾਂਦੇ ਆ। ਕੰਟੀਨ 'ਚ ਜਾ ਕੇ ਉਹ ਕੌਫੀ ਆਰਡਰ ਕਰਦੇ ਆ, ਬੈਠੇ ਆ। ਗੌਰਵ ਗੱਲ ਰੱਖਣੀ ਚਾਹੁੰਦਾ, ਪਰ ਉਹਨੂੰ ਇਹ ਆ ਕਿ ਰੇਖਾ ਨੂੰ ਬੁਰਾ ਨਾ ਲੱਗ ਜੇ, ਕਿਉਂਕਿ ਉਹ ਰੇਖਾ ਦੀ ਬਹੁਤ ਰਿਸਪੈਕਟ ਕਰਦਾ। ਚਲੋ ਗੱਲ ਹਨਾ ਕਰਨੀ ਪੈਣੀ ਸੀ, ਝਿਜਕ ਖਤਮ ਕਰਕੇ ਕਰਨੀ ਪੈਣੀ ਸੀ। ਕੌਫੀ ਆ ਜਾਂਦੀ ਆ। ਕੌਫੀ ਦੀਆਂ ਘੁੱਟਾਂ ਭਰਦੇ ਹੋਏ ਗੌਰਵ ਰੇਖਾ ਨੂੰ ਕਹਿੰਦਾ ਕਿ ਰੇਖਾ, ਮੈਂ ਤੈਨੂੰ ਇੱਕ ਬਹੁਤ ਵਧੀਆ ਦੋਸਤ ਮੰਨਦਾ ਤੇ ਇਸ ਦੋਸਤੀ ਦੇ ਚੱਲਦੇ ਮੈਨੂੰ ਤੂੰ ਪਸੰਦ ਆ ਗਈ ਆ, ਮੈਂ ਤੈਨੂੰ ਪਿਆਰ ਕਰਨ ਲੱਗਿਆ। ਮੈਂ ਚਾਹੁੰਦਾ ਕਿ ਤੇਰੇ ਦਿਲ ਦੇ ਵਿੱਚ ਮੇਰੇ ਪ੍ਰਤੀ ਕੀ ਆ, ਉਹ ਤੂੰ ਮੈਨੂੰ ਦੱਸੇ। ਰੇਖਾ ਕਹਿੰਦੀ ਕਿ ਮੇਰੇ ਦਿਲ ਦੇ ਵਿੱਚ ਕਿਸੇ ਪ੍ਰਤੀ ਕੋਈ ਵੀ ਫੀਲਿੰਗ ਨਹੀਂ। ਉਹ ਕਹਿੰਦਾ, ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿਰਫ ਆਪਣੀ ਗੱਲ ਕਰ ਰਿਹਾ। ਉਹ ਕਹਿੰਦੀ, ਤੁਸੀਂ ਵੀ ਸਰ ਉਸੇ ਕਿਸੇ 'ਚ ਹੀ ਆਉਣੇ ਹੋ, ਵੀ ਮੇਰੇ ਲਈ ਸਾਰੇ ਹੀ ਇੱਕ ਬਰਾਬਰ ਨੇ, ਮੈਂ ਕਿਸੇ ਨੂੰ ਪਸੰਦ ਨਹੀਂ ਕਰਦੀ। ਉਹ ਕਹਿੰਦੇ ਵੀ ਮੈਂ ਸਿਰਫ ਮੇਰੀ ਗੱਲ ਕਰ ਰਿਹਾ। ਕਹਿੰਦੀ, ਮੈਂ ਤੁਹਾਨੂੰ ਵੀ ਠੀਕ ਆ, ਤੁਸੀਂ ਮੇਰੇ ਕੁਲੀਗ ਹੋ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦੀ ਹਾਂ, ਪਰ ਪਿਆਰ ਵਾਲੀ ਕੋਈ ਗੱਲ ਨਹੀਂ ਮੇਰੇ ਦਿਲ 'ਚ। ਤੇ ਗੌਰਵ ਕਹਿੰਦਾ ਕਿ ਕਿਉਂ, ਅੱਗੇ ਦੀ ਜ਼ਿੰਦਗੀ ਬਾਰੇ, ਫਿਊਚਰ ਪਲਾਨ ਬਾਰੇ ਤੂੰ ਕੁਛ ਨਹੀਂ ਸੋਚਿਆ? ਲਾਈਫ ਪਾਰਟਨਰ ਤਾਂ ਹਨਾ ਆਪਾਂ ਨੂੰ ਲੋੜ ਹੁੰਦੀ ਆ, ਆਪਾਂ ਵਿਆਹ ਕਰਾਉਣਾ ਹੁੰਦਾ, ਵੀ ਤੂੰ ਕਦੇ ਨਹੀਂ ਸੋਚਿਆ ਮੈਨੂੰ ਕਿਹੋ ਜਿਹਾ ਮੁੰਡਾ ਚਾਹੀਦਾ? ਉਹ ਕਹਿੰਦੀ ਵੀ ਨਹੀਂ, ਮੈਂ ਸਾਰਾ ਕੁਝ ਸਮੇਂ ਤੇ ਛੱਡਿਆ ਹੋਇਆ, ਮੇਰਾ ਨਹੀਂ ਪਤਾ ਮੈਂ ਵਿਆਹ ਕਰਵਾਉਂਗੀ ਵੀ ਜੇ ਜਾਂ ਨਾ ਕਰਵਾਉਂਗੀ। ਗੌਰਵ ਕਹਿੰਦਾ ਕਿ ਰੇਖਾ, ਤੂੰ ਇਹੋ ਜਿਹੀਆਂ ਗੱਲਾਂ ਕੀ ਕਰਦੀ ਆ? ਕੀ ਤੇਰੀ ਜ਼ਿੰਦਗੀ ਦੇ ਵਿੱਚ ਕੁਛ ਐਦਾਂ ਦਾ ਹੋਇਆ ਜਿਹਦੇ ਕਰਕੇ ਤੂੰ ਨਿਰਾਸ਼ ਰਹਿਣੀ ਆ? ਚੱਲ ਤੂੰ ਪਿਆਰ ਨਾ ਕਰ ਮੈਨੂੰ, ਮੇਰੇ ਪਿਆਰ ਨੂੰ ਐਕਸੈਪਟ ਨਾ ਕਰ, ਪਰ ਤੂੰ ਆਪਣੇ ਦਿਲ ਦੀ ਗੱਲ ਤਾਂ ਦੱਸ ਸਕਦੀ ਆ ਨਾ, ਮੈਂ ਤੈਨੂੰ ਉਦਾਸ ਨਹੀਂ ਵੇਖ ਸਕਦਾ। ਤਾਂ ਰੇਖਾ ਕਹਿੰਦੀ ਆ ਕਿ ਐਦਾਂ ਦੀ ਤਾਂ ਕੋਈ ਗੱਲ ਨਹੀਂ, ਮੈਂ ਬਸ ਠੀਕ ਆ। ਚਲੋ ਇੰਨੇ ਨੂੰ ਕੌਫੀ ਖਤਮ ਹੁੰਦੀ ਆ ਤੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੌਰਵ ਆ ਜਿਹੜਾ, ਉਹ ਰੇਖਾ ਨੂੰ ਬਹੁਤ ਘੱਟ ਬੁਲਾਉਂਦਾ, ਕਿਉਂਕਿ ਉਹ ਉਹਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੁੰਦਾ ਤੇ ਉਹਨੂੰ ਇਹ ਹੁੰਦਾ ਕਿ ਮੇਰੀ ਕੋਈ ਵੀ ਗੱਲ ਰੇਖਾ ਨੂੰ ਬੁਰੀ ਨਾ ਲੱਗੇ, ਕਿ ਮੈਂ ਰੇਖਾ ਨੂੰ ਜ਼ਿਆਦਾ ਬੁਲਾਉਂਗਾ ਤੇ ਇਹਨੂੰ ਇਹ ਲੱਗੂ ਵੀ ਖੌਰੇ ਇਹ ਮੈਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਗੌਰਵ ਹੈਲੋ ਹਾਏ ਕਰਦਾ, ਲੰਚ ਬ੍ਰੇਕ ਵੇਲੇ ਵੀ ਕਦੇ ਉਹਦੇ ਕੋਲ ਨਹੀਂ ਆਉਂਦਾ। ਹੁਣ ਇਹ ਗੱਲ ਆ ਜਿਹੜੀ, ਇਹ ਰੇਖਾ ਨੂੰ ਚੁਭਣ ਲੱਗ ਜਾਂਦੀ ਆ। ਭਾਵੇਂ ਕਿ ਰੇਖਾ ਇਹ ਕਹਿੰਦੀ ਸੀ ਕਿ ਗੌਰਵ, ਮੈਂ ਤੈਨੂੰ ਪਸੰਦ ਨਹੀਂ ਕਰਦੀ, ਪਰ ਗੌਰਵ ਦਾ ਰੇਖਾ ਨੂੰ ਘੱਟ ਬੁਲਾਉਣਾ, ਲੰਚ ਬ੍ਰੇਕ ਵੇਲੇ ਉਹਦੇ ਕੋਲ ਨਾ ਆਉਣਾ, ਉਹਦਾ ਹਾਲ ਚਾਲ ਨਾ ਪੁੱਛਣਾ, ਰੇਖਾ ਨੂੰ ਇਹ ਚੀਜ਼ਾਂ ਹੋਰ ਵੀ ਉਦਾਸ ਕਰਦੀਆਂ ਨੇ। ਜਦੋਂ ਵੀ ਰੇਖਾ ਲੰਚ ਬ੍ਰੇਕ ਵੇਲੇ ਇਕੱਲੀ ਬੈਠੀ ਗੌਰਵ ਬਾਰੇ ਸੋਚਦੀ ਆ, ਉਹ ਘਰ ਆਉਂਦੀ ਆ ਉਹਦੇ ਬਾਰੇ ਸੋਚਦੀ ਆ, ਮਤਲਬ ਗੌਰਵ ਦਾ ਜੋ ਖਿਆਲ ਆ ਉਹਦੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਪਾ ਰਿਹਾ ਹੁੰਦਾ। ਤੇ ਉਹ ਇੱਕ ਦਿਨ ਇਕੱਲੀ ਬੈਠ ਕੇ ਸੋਚਦੀ ਆ ਕਿ ਕੀ ਮੈਂ ਗੌਰਵ ਨੂੰ ਪਸੰਦ ਕਰਨ ਲੱਗੀ ਆ?
ਫਿਰ ਉਹ ਆਪਣੇ ਅਤੀਤ ਬਾਰੇ ਸੋਚਦੀ ਆ। ਉਹ ਸੋਚਦੀ ਆ ਕਿ ਜਦੋਂ ਗੌਰਵ ਨੂੰ ਮੇਰਾ ਅਤੀਤ ਪਤਾ ਲੱਗੂਗਾ ਤੇ ਉਹ ਕੀ ਸੋਚੂਗਾ ਮੇਰੇ ਬਾਰੇ। ਮੈਂ ਨਹੀਂ ਨਹੀਂ ਨਹੀਂ, ਮੈਂ ਨਹੀਂ ਗੱਲ ਕਰ ਸਕਦੀ, ਮੈਂ ਗੌਰਵ ਨੂੰ ਪਿਆਰ ਨਹੀਂ ਕਰ ਸਕਦੀ। ਜੇ ਮੇਰੇ ਦਿਲ ਦੇ ਵਿੱਚ ਇਹ ਫੀਲਿੰਗ ਆ ਤਾਂ ਮੈਨੂੰ ਰੋਕਣੀ ਪਊਗੀ। ਉਹ ਆਪਣੇ ਆਪ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਫੀਲਿੰਗਜ਼ ਤੇ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ ਹੁੰਦਾ। ਸਮਾਂ ਗੁਜ਼ਰਦਾ, ਪਰ ਰੇਖਾ ਜਿਹੜੀ ਉਹਨੂੰ ਗੌਰਵ ਦੀ ਚੁੱਪੀ ਆ ਜਿਹੜੀ ਰੜਕਣ ਲੱਗਦੀ ਆ। ਤੇ ਇੱਕ ਦਿਨ ਲੰਚ ਬ੍ਰੇਕ ਵੇਲੇ ਉਹ ਗੌਰਵ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਗੌਰਵ, ਚੱਲ ਆਪਾਂ ਕੰਟੀਨ ਚੱਲੀਏ, ਉੱਥੇ ਬੈਠ ਕੇ ਆਪਾਂ ਲੰਚ ਕਰਾਂਗੇ ਤੇ ਕੌਫੀ ਵੀ ਪੀਵਾਂਗੇ। ਚਲੋ ਗੌਰਵ ਆ ਜਿਹੜਾ ਉਹ ਰੇਖਾ ਦੇ ਨਾਲ ਚਲਿਆ ਜਾਂਦਾ। ਕੰਟੀਨ ਦੇ ਵਿੱਚ ਜਾ ਕੇ ਦੋਨੋਂ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ, ਲੰਚ ਕਰਦੇ ਆ, ਕੌਫੀ ਆ ਜਾਂਦੀ ਆ। ਤੇ ਰੇਖਾ ਜਿਹੜੀ ਉਹ ਗੌਰਵ ਵੱਲ ਵਾਰ-ਵਾਰ ਦੇਖ ਰਹੀ ਹੁੰਦੀ ਆ ਤੇ ਉਹ ਕਹਿੰਦੀ ਕਿ ਗੌਰਵ, ਮੈਂ ਚਾਹੁੰਦੀ ਆ ਕਿ ਆਪਾਂ ਲਾਈਫ ਦੇ ਵਿੱਚ ਅੱਗੇ ਵਧੀਏ, ਆਪਾਂ ਆਪਣੇ ਰਿਸ਼ਤੇ ਨੂੰ ਕੋਈ ਨਾਮ ਦੇਈਏ। ਇਹ ਸੁਣ ਕੇ ਗੌਰਵ ਖੁਸ਼ ਹੋ ਜਾਂਦਾ ਤੇ ਉਹ ਕਹਿੰਦਾ ਕਿ ਮੇਰੀ ਤਪੱਸਿਆ, ਮੇਰਾ ਇੱਕ ਤਰਫਾ ਪਿਆਰ ਆ ਜਿਹੜਾ ਉਹ ਰੰਗ ਲਿਆਇਆ। ਮੇਰੇ ਸਬਰ ਨੂੰ ਤੂੰ ਪਰਖਿਆ ਜਾਂ ਪਰਮਾਤਮਾ ਨੇ ਪਰਖਿਆ, ਪਰ ਮੈਨੂੰ ਮੇਰੇ ਸਬਰ ਦਾ ਫਲ ਮਿਲਿਆ, ਕਿਉਂਕਿ ਮੈਂ ਚਾਹੁੰਦਾ ਸੀ ਕਿ ਮੈਂ ਤੈਨੂੰ ਉਦੋਂ ਅਪਣਾਵਾਂ ਜਦੋਂ ਤੂੰ ਖੁਦ ਰਾਜੀ ਹੋਵੇਂ। ਮੈਂ ਬਹੁਤ ਖੁਸ਼ ਹਾਂ ਕਿ ਤੂੰ ਮੇਰੇ ਨਾਲ ਜ਼ਿੰਦਗੀ ਜਿਉਣਾ ਚਾਹੁੰਦੀ ਹੈ, ਪਰ ਮੈਨੂੰ ਇੱਕ ਗੱਲ ਪਹਿਲਾਂ ਜ਼ਰੂਰ ਦੱਸ ਦੇ ਕਿ ਤੇਰੇ ਮਨ ਦੇ ਵਿੱਚ ਕੀ ਚੱਲਦਾ ਰਹਿੰਦਾ, ਤੂੰ ਇੰਨੀ ਉਦਾਸ ਕਿਉਂ ਰਹਿੰਦੀ ਆ? ਤਾਂ ਉਹ ਕਹਿੰਦੀ ਕਿ ਨਹੀਂ ਗੌਰਵ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਚਲੋ ਉਹ ਕਹਿੰਦਾ ਠੀਕ ਆ, ਮੈਂ ਤੈਨੂੰ ਕੰਪੈਲ ਨਹੀਂ ਕਰੂੰਗਾ, ਜੇ ਤੂੰ ਮੇਰੇ ਨਾਲ ਖੁਸ਼ ਰਹੇਂਗੀ ਮੈਂ ਤੈਨੂੰ ਹਰ ਸੰਭਵ ਯਤਨ ਦੇ ਨਾਲ ਮਤਲਬ ਖੁਸ਼ ਰੱਖਣ ਦੀ ਕੋਸ਼ਿਸ਼ ਕਰੂੰਗਾ। ਜੇ ਮੈਂ ਨਾ ਰੱਖ ਸਕਿਆ ਤਾਂ ਮੈਨੂੰ ਇਸ ਗੱਲ ਦਾ ਮੇਰੇ ਦਿਮਾਗ 'ਤੇ ਬੋਝ ਰਹਿਣਾ ਕਿ ਮੈਂ ਰੇਖਾ ਨੂੰ ਇੱਕ ਸੋਹਣੀ ਜ਼ਿੰਦਗੀ ਦੇ ਸੁਪਨੇ ਦਿਖਾਏ ਸੀ, ਪਰ ਮੈਂ ਉਹਨੂੰ ਖੁਸ਼ ਨਹੀਂ ਕਰ ਸਕਿਆ। ਪਰ ਫਿਰ ਵੀ ਤੇਰੇ ਲਈ, ਤੇਰੀ ਖੁਸ਼ੀ ਦੀ ਕੀਮਤ ਲਈ ਜੇ ਮੈਨੂੰ ਆਪਣੀ ਜਾਨ ਵੀ ਦਾਅ 'ਤੇ ਲਾਉਣੀ ਪਈ ਤਾਂ ਮੈਂ ਕਦੇ ਪਿੱਛੇ ਨਹੀਂ ਹਟੂੰਗਾ। ਤਾਂ ਰੇਖਾ ਗੌਰਵ ਦੇ ਮੂੰਹ 'ਤੇ ਹੱਥ ਰੱਖ ਦਿੰਦੀ ਹੈ ਤੇ ਕਹਿੰਦੀ ਆ ਵੀ ਇੱਦਾਂ ਦੀ ਗੱਲ ਨਹੀਂ ਕਰਨੀ। ਉਹ ਕਹਿੰਦੀ ਠੀਕ ਆ, ਤੁਸੀਂ ਮੇਰੇ ਘਰ ਰਿਸ਼ਤਾ ਲੈ ਕੇ ਆਓ, ਆਪਣੇ ਮੰਮੀ ਪਾਪਾ ਨਾਲ ਗੱਲ ਕਰੋ। ਗੌਰਵ ਬੜਾ ਖੁਸ਼ ਹੁੰਦਾ। ਗੌਰਵ ਘਰ ਜਾ ਕੇ ਆਪਣੇ ਮੰਮੀ ਪਾਪਾ ਨਾਲ ਗੱਲ ਕਰਦਾ ਤੇ ਗੌਰਵ ਦੇ ਮੰਮੀ ਪਾਪਾ ਗੌਰਵ ਤੋਂ ਬਾਹਰ ਨਹੀਂ ਹੁੰਦੇ, ਇਸੇ ਲਈ ਉਹ ਰੇਖਾ ਦੇ ਘਰ ਜਾਂਦੇ ਆ। ਰੇਖਾ ਉਹਨਾਂ ਨੂੰ ਪਸੰਦ ਆ ਜਾਂਦੀ ਆ ਤੇ ਇੱਕ ਮਹੀਨੇ ਦੇ ਅੰਦਰ ਹੀ ਦੋਨਾਂ ਦਾ ਵਿਆਹ ਹੋ ਜਾਂਦਾ। ਦੋਨੋਂ ਇਹ ਫੈਸਲਾ ਕਰਦੇ ਆ ਕਿ ਵਿਆਹ ਤੋਂ ਬਾਅਦ ਉਹ ਇਕੱਠੇ ਹੀ ਕੰਮ ਕਰਨਗੇ, ਕਿਉਂਕਿ ਗੌਰਵ ਨੇ ਰੇਖਾ ਨੂੰ ਉਹਦੀ ਜ਼ਿੰਦਗੀ ਜਿਉਣ ਦੀ ਪੂਰੀ ਖੁੱਲ੍ਹ ਦਿੱਤੀ ਸੀ। ਚਲੋ ਸਮਾਂ ਗੁਜ਼ਰਦਾ, ਵਿਆਹ ਨੂੰ 2-3 ਮਹੀਨੇ ਹੋ ਜਾਂਦੇ ਆ। ਰੇਖਾ ਵਧੀਆ ਖੁਸ਼ ਹੁੰਦੀ ਆ, ਪਰ ਰੇਖਾ ਦੇ ਦਿਮਾਗ 'ਤੇ ਇੱਕ ਬੋਝ ਹੁੰਦਾ ਜਿਹਨੂੰ ਕਿ ਉਹ ਲਾਹੁਣਾ ਚਾਹੁੰਦੀ ਹੁੰਦੀ ਆ।
ਪਰ ਉਹਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਂ ਇਹ ਬੋਝ ਕਿਵੇਂ ਹਲਕਾ ਕਰਾਂ, ਮੈਂ ਗੌਰਵ ਕੋਲ ਇਹ ਗੱਲ ਕਰਾਂ ਕਿ ਨਾ ਕਰਾਂ। ਬੜਾ ਸੋਚਦੀ ਆ ਤੇ ਇੱਕ ਦਿਨ ਉਹ ਆਪਣੀ ਭਾਬੀ ਨੂੰ ਫੋਨ ਕਰਦੀ ਆ। ਆਪਣੀ ਭਾਬੀ ਨੂੰ ਕਹਿੰਦੀ ਕਿ ਭਾਬੀ, ਮੈਂ ਬਹੁਤ ਖੁਸ਼ ਹਾਂ, ਗੌਰਵ ਮੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ, ਮੇਰੇ ਤੇ ਜਾਨ ਵਾਰਦਾ, ਮੈਨੂੰ ਬਹੁਤ ਪਿਆਰ ਕਰਦਾ, ਮੇਰਾ ਖਿਆਲ ਰੱਖਦਾ, ਪਰ ਜੋ ਮੈਂ ਗੌਰਵ ਨਾਲ ਕਰ ਰਹੀ ਹਾਂ, ਕੀ ਮੈਂ ਠੀਕ ਕਰ ਰਹੀ ਹਾਂ? ਇਹ ਗੱਲ ਸੁਣ ਕੇ ਉਹਦੀ ਭਾਬੀ ਕਹਿੰਦੀ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮੈਂ ਤੈਨੂੰ ਕਿਹਾ ਸੀ ਨਾ ਕਿ ਅਸੀਂ ਗੱਲ ਕਰ ਲੈਂਦੇ ਹਾਂ, ਤੂੰ ਗੱਲ ਨਹੀਂ ਕਰਨ ਦਿੱਤੀ, ਪਰ ਮੈਨੂੰ ਇਹ ਲੱਗਦਾ ਕਿ ਤੈਨੂੰ ਗੱਲ ਕਰ ਲੈਣੀ ਚਾਹੀਦੀ ਆ। ਰੇਖਾ ਦੇ ਦਿਮਾਗ ਦੇ ਵਿੱਚ ਕੀ ਸੀ, ਕੀ ਇਹੋ ਜਿਹੀ ਗੱਲ ਸੀ ਜਿਹੜੀ ਉਹ ਗੌਰਵ ਤੋਂ ਲੁਕੋ ਰਹੀ ਸੀ? ਕੀ ਰੇਖਾ ਆਪਣੀ ਗੱਲ ਗੌਰਵ ਨੂੰ ਦੱਸੇਗੀ ਜਾਂ ਗੌਰਵ ਇਹ ਗੱਲ ਸੁਣ ਕੇ ਰੇਖਾ ਨੂੰ ਓਨਾ ਪਿਆਰ ਕਰਦਾ ਰਹੇਗਾ, ਉਹਨਾਂ ਦੀ ਲਾਈਫ ਬੜੀ ਈਜ਼ੀ ਚੱਲਦੀ ਰਹੇਗੀ, ਬੜੀ ਸੌਖੀ, ਜਿਵੇਂ ਪਹਿਲਾਂ ਚੱਲ ਰਹੀ ਹੈ ਤਣਾਅ ਰਹਿਤ, ਉਵੇਂ ਚੱਲਦੀ ਰਹੇਗੀ? ਅਸਲ ਦੇ ਵਿੱਚ ਜਿਹੜੀ ਰੇਖਾ ਸੀ, ਉਹ ਕਿਸੇ ਮੁੰਡੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹੁੰਦੀ ਆ ਤੇ ਉਹਨਾਂ ਦਾ ਵਿਆਹ ਹੁੰਦਾ 2019 ਦੇ ਵਿੱਚ। 2020 ਦੇ ਵਿੱਚ ਕਰੋਨਾ ਆ ਜਾਂਦਾ ਤੇ ਕਰੋਨਾ ਦੇ ਦੌਰਾਨ ਰੇਖਾ ਦੇ ਪਤੀ ਦੀ ਮੌਤ ਹੋ ਜਾਂਦੀ ਆ। ਸਬੱਬ ਨਾਲ ਉਹਦੇ ਪਤੀ ਦਾ ਨਾਮ ਵੀ ਗੌਰਵ ਕੁਮਾਰ ਹੁੰਦਾ। ਗੌਰਵ ਕੁਮਾਰ ਉਹਨੂੰ ਇੰਨਾ ਜ਼ਿਆਦਾ ਪਸੰਦ ਕਰਦੀ ਆ ਕਿ ਉਹਦੇ ਨਾਮ ਦਾ ਟੈਟੂ ਉਹਨੇ ਆਪਣੀ ਬਾਂਹ 'ਤੇ ਖੁਣਵਾਇਆ ਹੁੰਦਾ, ਆਪਣੇ ਮੋਢੇ 'ਤੇ ਟੈਟੂ ਖੁਣਵਾਇਆ ਹੁੰਦਾ ਗੌਰਵ ਕੁਮਾਰ ਦਾ। ਹੁਣ ਤੱਕ ਰੇਖਾ ਇਹ ਟੈਟੂ ਆ ਜਿਹੜਾ, ਇਹ ਨਾਮ ਆ, ਇਹ ਗੌਰਵ ਤੋਂ ਲੁਕੋ ਰਹੀ ਸੀ, ਪਰ ਉਹਨੂੰ ਇਹ ਗੱਲ ਪਤਾ ਸੀ ਕਿ ਇੱਕ ਨਾ ਇੱਕ ਦਿਨ ਇਹ ਨਾਮ ਗੌਰਵ ਨੇ ਪੜ੍ਹ ਲੈਣਾ। ਗੌਰਵ, ਇਹ ਗੌਰਵ ਸ਼ਰਮਾ ਸੀ, ਉਹ ਗੌਰਵ ਕੁਮਾਰ ਸੀ। ਗੌਰਵ ਕੁਮਾਰ, ਹੁਣ ਕੁਮਾਰ ਨੂੰ ਲੁਕਾਉਣਾ ਸੌਖਾ ਤਾਂ ਨਹੀਂ ਸੀ। ਉਹਦੇ ਦਿਮਾਗ 'ਤੇ ਇਹ ਗੱਲ ਦਾ ਬੋਝ ਰਹਿੰਦਾ ਸੀ। ਭਾਵੇਂ ਕਿ ਗੌਰਵ ਨੇ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਪਰ ਰੇਖਾ ਨੇ ਇਹ ਗੱਲ ਉਹਦੇ ਨਾਲ ਸਾਂਝੀ ਨਹੀਂ ਕੀਤੀ। ਹੁਣ ਉਹਦੇ 'ਤੇ ਇਸ ਗੱਲ ਦਾ ਬੋਝ ਸੀ, ਉਹ ਕਰਨਾ ਚਾਹੁੰਦੀ ਸੀ, ਪਰ ਹੁਣ ਉਹਨੂੰ ਇਹ ਸੀ ਵੀ ਜੇ ਮੈਂ ਗੌਰਵ ਨਾਲ ਗੱਲ ਕਰੂੰ ਤਾਂ ਗੌਰਵ ਮੈਨੂੰ ਛੱਡ ਦੂਗਾ, ਵੀ ਪਹਿਲਾਂ ਵੀ ਹੈ ਨਾ ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਹਾਦਸਾ ਹੋਇਆ ਵੀ ਪਹਿਲਾਂ ਵੀ ਗੌਰਵ ਮੈਨੂੰ ਛੱਡ ਗਿਆ ਤੇ ਹੁਣ ਵਾਲਾ ਗੌਰਵ ਵੀ ਮੈਨੂੰ ਛੱਡ ਦੇਗਾ, ਫਿਰ ਮੈਂ ਕੀ ਕਰੂੰਗੀ, ਮੈਂ ਤਾਂ ਬਿਲਕੁਲ ਟੁੱਟ ਜਾਊਂਗੀ। ਪਰ ਉਹਦੇ ਦਿਮਾਗ 'ਤੇ ਬੋਝ ਵੀ ਹੁੰਦਾ ਤੇ ਉਹ ਆਪਣੀ ਭਾਬੀ ਨੂੰ ਕਹਿ ਦਿੰਦੀ ਆ ਕਿ ਭਾਬੀ, ਮੈਂ ਨਹੀਂ ਗੱਲ ਕਰ ਸਕਦੀ, ਜੇ ਤੁਸੀਂ ਗੱਲ ਕਰ ਸਕੋ ਤਾਂ। ਤਾਂ ਉਹਦੀ ਭਾਬੀ ਕਹਿੰਦੀ ਕਿ ਕੋਈ ਗੱਲ ਨਹੀਂ, ਸਹੀ ਸਮਾਂ ਆਉਣ ਦੇ, ਮੈਂ ਜ਼ਰੂਰ ਗੱਲ ਕਰੂੰਗੀ। ਇੱਕ ਦਿਨ ਰੇਖਾ ਸੋਚਦੀ ਆ ਕਿ ਮੈਂ ਗੌਰਵ ਦੇ ਨਾਲ ਗੱਲ ਕਰਾਂ, ਪਰ ਉਹਦੇ 'ਚ ਇੰਨਾ ਕੌਨਫੀਡੈਂਸ ਨਹੀਂ ਆਉਂਦਾ ਕਿ ਮੈਂ ਗੱਲ ਕਰਾਂ। ਤੇ ਉਹਨਾਂ ਗੌਰਵ ਆਉਂਦਾ, ਰੇਖਾ ਦਾ ਜਨਮ ਦਿਨ ਆਉਣ ਵਾਲਾ ਹੁੰਦਾ। ਗੌਰਵ ਉਹਦੇ ਲਈ ਬਹੁਤ ਸੋਹਣਾ ਟੌਪ ਲੈ ਕੇ ਆਉਂਦਾ, ਟੌਪ ਤੇ ਜੀਨ ਲੈ ਕੇ ਆਉਂਦਾ ਤੇ ਉਹਨੂੰ ਕਹਿੰਦਾ ਕਿ ਰੇਖਾ, ਮੈਂ ਤੇਰੇ ਲਈ ਇੱਕ ਬਹੁਤ ਸੋਹਣੀ ਡਰੈਸ ਲੈ ਕੇ ਆਇਆ, ਜੀਨ ਟੌਪ ਲੈ ਕੇ ਆਇਆ ਤੇ ਅੱਜ ਤੇਰਾ ਬਰਥਡੇ ਆ, ਆਪਾਂ ਬਾਹਰ ਚੱਲਾਂਗੇ ਸੈਲੀਬ੍ਰੇਟ ਕਰਨ ਤੇ ਮੈਂ ਚਾਹੁੰਦਾ ਵੀ ਤੂੰ ਉਹ ਜੀਨ ਟੌਪ ਪਾਵੇਂ। ਰੇਖਾ ਕਹਿੰਦੀ ਓਕੇ। ਚਲੋ ਰੇਖਾ ਦਿਨੇ ਤਿਆਰ ਤੂਰ ਹੁੰਦੀ ਆ ਤੇ ਜਦੋਂ ਉਹ ਜੀਨ ਟੌਪ ਦੇਖਦੀ ਆ, ਉਹ ਟੌਪ ਆ ਜਿਹੜਾ ਉਹ ਸਲੀਵਲੈਸ ਹੁੰਦਾ।
ਰੇਖਾ ਜਿਹੜੀ ਉਹ ਸਲੀਵਲੈਸ ਬਹੁਤ ਘੱਟ ਪਾਉਂਦੀ ਸੀ, ਉਹਨੂੰ ਸਲੀਵਲੈਸ ਪਹਿਨਣਾ ਬਹੁਤ ਵਧੀਆ ਲੱਗਦਾ ਸੀ, ਪਰ ਉਹ ਸਲੀਵਲੈਸ ਪਾਉਂਦੀ ਨਹੀਂ ਸੀ। ਪਰ ਉਹ ਸੋਚਦੀ ਆ ਕਿ ਗੌਰਵ ਮੇਰੇ ਲਈ ਇੰਨੇ ਪਿਆਰ ਨਾਲ ਲੈ ਕੇ ਆਇਆ। ਚਲੋ ਉਹ ਤਿਆਰ ਹੁੰਦੀ ਆ, ਜੀਨ ਟੌਪ ਪਾਉਂਦੀ ਆ। ਜੀਨ ਟੌਪ ਪਾ ਕੇ ਉਹ ਬਾਹਰ ਜਾਣ ਦੀ ਤਿਆਰੀ 'ਚ ਹੁੰਦੇ ਆ ਤੇ ਗੌਰਵ ਆ ਕੇ ਵੇਖਦਾ ਜੀਨ ਟੌਪ ਦੇ ਵਿੱਚ ਉਹਨੂੰ ਰੇਖਾ ਬਹੁਤ ਸੋਹਣੀ ਲੱਗਦੀ ਆ। ਉਹਦੇ ਕੋਲ ਆਉਂਦਾ, ਉਹਨੂੰ ਹੱਗ ਕਰਦਾ, ਉਹਨੂੰ ਜੱਫੀ ਪਾਉਂਦਾ ਘੁੱਟ ਕੇ ਤੇ ਚਲੋ ਉਹਨੂੰ ਕਹਿੰਦਾ ਵੀ ਤੂੰ ਬਹੁਤ ਸੋਹਣੀ ਲੱਗ ਰਹੀ ਆ। ਇਸ ਤਰ੍ਹਾਂ ਜਦੋਂ ਉਹਦੇ ਸਾਹਮਣੇ ਖੜ੍ਹ ਕੇ ਉਹਦੀਆਂ ਬਾਹਾਂ ਫੜ ਕੇ ਉਹਦੇ ਨਾਲ ਗੱਲ ਕਰਦਾ ਤੇ ਉਸ ਤੋਂ ਬਾਅਦ ਉਹ ਆਪਣਾ ਹੱਥ ਜਦੋਂ ਨੀਵਾਂ ਕਰਦਾ ਹੈ ਨਾ, ਤੇ ਜਿਹੜਾ ਉਹਦੇ ਮੋਢੇ 'ਤੇ ਇੱਥੇ ਟੈਟੂ ਬਣਿਆ ਹੁੰਦਾ ਗਾ, ਉਹ ਟੈਟੂ ਆ ਜਿਹੜਾ ਉਹਨੂੰ ਦਿਸ ਜਾਂਦਾ ਗੌਰਵ ਕੁਮਾਰ ਦਾ। ਤੇ ਉਹ ਨਾਮ ਪੜ੍ਹ ਕੇ ਉਹ ਕਹਿੰਦਾ ਕਿ ਰੇਖਾ, ਤੂੰ ਆਪਣੀ ਬਾਡੀ 'ਤੇ, ਆਪਣੇ ਮੋਢੇ 'ਤੇ ਕਿਹਦਾ ਨਾਮ ਖੁਣਵਾਇਆ ਹੋਇਆ? ਕੌਣ ਹੈ ਗੌਰਵ ਕੁਮਾਰ? ਤਾਂ ਰੇਖਾ ਕਹਿੰਦੀ ਕਿ ਤੁਸੀਂ ਹੋ ਗੌਰਵ। ਉਹ ਕਹਿੰਦਾ ਤੈਨੂੰ ਪਤਾ ਨਾ ਮੈਂ ਗੌਰਵ ਸ਼ਰਮਾ। ਉਹ ਕਹਿੰਦੀ ਵੀ ਅਸਲ ਦੇ ਵਿੱਚ ਇਹ ਨਾਮ ਮੈਂ ਉਦੋਂ ਖੁਣਵਾਇਆ ਸੀ ਜਦੋਂ ਤੁਸੀਂ ਮੈਨੂੰ ਪ੍ਰਪੋਜ਼ ਕੀਤਾ ਸੀ। ਮੈਂ ਵੀ ਅੰਦਰੋਂ ਅੰਦਰ ਹੀ ਤੁਹਾਨੂੰ ਪਸੰਦ ਕਰਦੀ ਸੀ ਤੇ ਮੈਂ ਹੈ ਨਾ ਇਜ਼ਹਾਰ ਨਹੀਂ ਕੀਤਾ ਸੀ, ਪਰ ਮੈਂ ਤੁਹਾਨੂੰ ਪਸੰਦ ਕਰਦੀ ਸੀ ਤੇ ਮੈਨੂੰ ਤੁਹਾਡਾ ਪੂਰਾ ਨਾਮ ਪਤਾ ਨਹੀਂ ਸੀ। ਮੈਨੂੰ ਗੌਰਵ ਨਾਮ ਪਤਾ ਸੀ ਤੇ ਮੈਂ ਸੋਚਿਆ ਤੁਹਾਡਾ ਨਾਮ ਗੌਰਵ ਕੁਮਾਰ ਹੋਊਗਾ, ਇਸੇ ਲਈ ਮੈਂ ਟੈਟੂ ਬਣਾ ਲਿਆ। ਗੌਰਵ ਕਹਿੰਦਾ ਕਿ ਨਹੀਂ ਰੇਖਾ, ਇਹ ਗੱਲ ਨਹੀਂ, ਤੂੰ ਝੂਠ ਬੋਲ ਰਹੀ ਆ ਮੈਨੂੰ। ਤੂੰ ਮੈਨੂੰ ਦੱਸ ਕਿ ਗੌਰਵ ਕੁਮਾਰ ਕੌਣ ਸੀ ਜਾਂ ਕੌਣ ਹੈ। ਦੇਖ, ਮੈਂ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ ਰੱਖੂੰਗਾ, ਕੋਈ ਗੁੱਸਾ ਨਹੀਂ ਰੱਖੂੰਗਾ, ਪਰ ਮੈਂ ਨਹੀਂ ਚਾਹੁੰਦਾ ਕਿ ਸਾਡੇ ਦੋਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਓਹਲਾ ਹੋਵੇ। ਤਾਂ ਉਹ ਕਹਿੰਦੀ ਕਿ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਹੁਣ ਤੁਸੀਂ ਜਾਣਾ ਜਾਂ ਨਹੀਂ ਜਾਣਾ? ਦੋਨੋਂ ਜਣੇ ਗੱਡੀ 'ਚ ਬੈਠ ਕੇ ਪਾਰਟੀ ਲਈ ਚਲੇ ਜਾਂਦੇ ਨੇ। ਪਾਰਟੀ 'ਤੇ ਜਾ ਕੇ ਉਹ ਕੋਈ ਬਹੁਤਾ ਇੰਜੋਏ ਨਹੀਂ ਕਰਦੇ, ਕਿਉਂਕਿ ਦੋਨਾਂ ਦੇ ਦਿਮਾਗ ਵਿੱਚ ਇੱਕ ਪ੍ਰੈਸ਼ਰ ਸੀ, ਇੱਕ ਗੱਲ ਦਾ ਬੋਝ ਸੀ, ਪਰ ਫਿਰ ਵੀ ਉਹ ਇੱਦਾਂ ਇੱਕ ਦੂਜੇ ਨੂੰ ਨਹੀਂ ਜਤਾਉਂਦੇ। ਚਲੋ ਪਾਰਟੀ ਤੋਂ ਬਾਅਦ ਉਹ ਘਰ ਆ ਜਾਂਦੇ ਆ। ਅਗਲੇ ਦਿਨ ਸਵੇਰੇ ਰੇਖਾ ਗੌਰਵ ਨੂੰ ਕਹਿੰਦੀ ਕਿ ਗੌਰਵ, ਮੈਂ ਅੱਜ ਆਫ ਕਰਨਾ ਚਾਹੁੰਦੀ ਆ, ਮੈਂ ਆਫਿਸ ਨਹੀਂ ਜਾਣਾ ਚਾਹੁੰਦੀ। ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਤੇਰੀ ਇੱਛਾ ਗੀ, ਮੈਂ ਚਲਿਆ ਜਾਂਦਾ। ਗੌਰਵ ਦਫ਼ਤਰ ਚਲਿਆ ਜਾਂਦਾ, ਪਰ ਦਫ਼ਤਰ ਜਾ ਕੇ ਉਹਦਾ ਵੀ ਦਿਮਾਗ ਜਿਹੜਾ ਰੇਖਾ ਦੇ ਵਿੱਚ ਹੀ ਰਹਿੰਦਾ, ਇਸ ਗੱਲ ਦੇ ਵਿੱਚ ਰਹਿੰਦਾ ਕਿ ਗੌਰਵ ਕੁਮਾਰ ਕੌਣ ਸੀ। ਉਹ ਰੇਖਾ ਦੀ ਭਾਬੀ ਨੂੰ ਫੋਨ ਕਰਦਾ, ਰੇਖਾ ਦੀ ਭਾਬੀ ਨੂੰ ਕਹਿੰਦਾ ਕਿ ਭਾਬੀ, ਮੈਂ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਉਹ ਕਹਿੰਦੀ ਕਿ ਹਾਂ ਗੌਰਵ। ਤਾਂ ਉਹ ਕਹਿੰਦਾ ਕਿ ਗੌਰਵ ਕੁਮਾਰ ਕੌਣ ਹੈ ਜਿਹਦਾ ਨਾਮ ਰੇਖਾ ਦੀ ਬਾਂਹ 'ਤੇ ਖੁਣਵਾਇਆ ਹੋਇਆ? ਉਹ ਕਹਿੰਦੀ ਕਿ ਗੌਰਵ ਤੁਸੀਂ ਹੋ? ਲੈ ਤੁਸੀਂ ਕਮਾਲ ਕਰਦੇ ਹੋ ਵੀਰੇ, ਤੁਸੀਂ ਹੀ ਹੋ ਗੌਰਵ? ਉਹ ਕਹਿੰਦਾ ਨਹੀਂ, ਮੈਂ ਗੌਰਵ ਸ਼ਰਮਾ ਤੇ ਉਹਨੇ ਗੌਰਵ ਕੁਮਾਰ ਲਿਖਿਆ ਹੋਇਆ। ਉਹ ਕਹਿੰਦੀ ਕਿ ਅਸਲ ਦੇ ਵਿੱਚ ਜਦੋਂ ਤੂੰ ਉਹਨੂੰ ਪ੍ਰਪੋਜ਼ ਕੀਤਾ ਸੀ, ਉਹ ਤੈਨੂੰ ਪਸੰਦ ਕਰਦੀ ਸੀ, ਉਹਨੇ ਤੇਰਾ ਨਾਮ, ਪੂਰਾ ਨਾਮ ਨਹੀਂ ਪੁੱਛਿਆ, ਉਹਨੂੰ ਲੱਗਿਆ ਗੌਰਵ ਕੁਮਾਰ ਹੋਊ, ਇਸੇ ਲਈ ਉਸਨੇ ਟੈਟੂ ਬਣਵਾ ਲਿਆ। ਉਹ ਕਹਿੰਦਾ ਨਹੀਂ ਭਾਬੀ ਜੀ, ਇਹ ਕੋਈ ਤੁਕ ਨਹੀਂ ਹੈਗੀ, ਮੈਂ ਵੀ ਇੰਨਾ ਛੋਟਾ ਬੱਚਾ ਨਹੀਂ ਹੈਗਾ ਕਿ ਮੈਂ ਐਡੀ ਕੁ ਗੱਲ 'ਤੇ ਯਕੀਨ ਕਰ ਲਾਂ, ਇੱਦਾਂ ਦੀ ਗੱਲ ਤਾਂ ਨਹੀਂ ਹੈਗੀ, ਤੁਸੀਂ ਦੱਸੋ ਮੈਨੂੰ ਪਲੀਜ਼, ਝੂਠ ਨਾ ਬੋਲੋ। ਤਾਂ ਉਹ ਕਹਿੰਦੀ ਕਿ ਚੱਲ ਫਿਰ ਮੈਂ ਤੈਨੂੰ ਗੱਲ ਤਾਂ ਦੱਸ ਦਿੰਦੀ ਹਾਂ, ਪਰ ਤੂੰ ਰੇਖਾ ਨੂੰ ਕੁਛ ਨਹੀਂ ਕਹੇਗਾ।
ਤੂੰ ਰੇਖਾ ਦੇ ਨਾਲ ਪਹਿਲਾਂ ਵਾਂਗ ਹੀ ਪਿਆਰ ਕਰੇਂਗਾ। ਉਹ ਕਹਿੰਦਾ ਕਿ ਨਹੀਂ ਭਾਬੀ, ਮੈਂ ਇੱਦਾਂ ਦਾ ਨਹੀਂ ਹੈਗਾ ਕਿ ਮੈਂ ਇੱਦਾਂ ਬਦਲ ਜੂੰ, ਪਰ ਮੈਨੂੰ ਸੱਚ ਜਾਣਨ ਦੀ ਉਤਸੁਕਤਾ ਗੀ। ਤਾਂ ਉਹਦੀ ਭਾਬੀ ਦੱਸਦੀ ਆ ਕਿ ਅਸਲ ਦੇ ਵਿੱਚ ਗੌਰਵ ਨੂੰ ਪਸੰਦ ਕਰਦੀ ਹੁੰਦੀ ਆ ਰੇਖਾ, ਉਹਨਾਂ ਦਾ ਵਿਆਹ ਹੁੰਦਾ, ਦੋਨੋਂ ਇੱਕ ਦੂਜੇ ਨੂੰ ਬੜਾ ਪਸੰਦ ਕਰਦੇ ਹੁੰਦੇ ਆ, ਪਰ ਦੋਨਾਂ ਦੀ ਜ਼ਿੰਦਗੀ ਦੇ ਵਿੱਚ ਇੰਨਾ ਉਹਨਾਂ ਦਾ ਸਾਥ ਨਹੀਂ ਲਿਖਿਆ ਹੁੰਦਾ। ਕਰੋਨਾ ਦੇ ਕਰਕੇ ਗੌਰਵ ਦੀ ਮੌਤ ਹੋ ਜਾਂਦੀ ਆ। ਇਸੇ ਲਈ ਉਹ ਇਕੱਲੀ ਇਕੱਲੀ ਚੁੱਪ ਚੁੱਪ ਰਹਿੰਦੀ ਆ ਤੇ ਇਹੀ ਗੱਲ ਆ, ਹੋਰ ਕੋਈ ਗੱਲ ਨਹੀਂ। ਤੇ ਉਹੀ ਗੌਰਵ ਉਹਦਾ ਪਹਿਲਾਂ ਵਾਲਾ ਪਤੀ ਸੀ, ਹੋਰ ਕੋਈ ਵੀ ਗੌਰਵ ਉਹਦੀ ਜ਼ਿੰਦਗੀ ਦੇ ਵਿੱਚ ਨਹੀਂ ਹੈਗਾ। ਉਹ ਕਹਿੰਦਾ ਕਿ ਭਾਬੀ, ਇੰਨੀ ਵੱਡੀ ਗੱਲ ਰੇਖਾ ਨੇ ਮੇਰੇ ਤੋਂ ਲੁਕੋਈ। ਉਹ ਕਹਿੰਦੀ ਅਸਲ ਦੇ ਵਿੱਚ ਰੇਖਾ ਤੈਨੂੰ ਦੱਸਣਾ ਚਾਹੁੰਦੀ ਸੀ, ਪਰ ਸਾਨੂੰ ਡਰ ਸੀ ਕਿਤੇ ਨਾ ਕਿਤੇ। ਮੈਂ ਉਹਦੇ ਨਾਲ ਗੱਲ ਕੀਤੀ ਸੀ ਕਿ ਸਹੀ ਸਮਾਂ ਆਉਣ ਤੇ ਮੈਂ ਆਪੇ ਗੌਰਵ ਨਾਲ ਗੱਲ ਕਰ ਲਵਾਂਗੀ, ਵੀ ਫਿਲਹਾਲ ਤੂੰ ਉਹਨੂੰ ਗੱਲ ਨਾ ਦੱਸ, ਕਿਉਂਕਿ ਮਸਾਂ ਉਹਦੀ ਜ਼ਿੰਦਗੀ ਦੇ ਵਿੱਚ ਰੌਣਕ ਆਈ ਸੀ, ਹਾਸਾ ਆਇਆ ਸੀ, ਤੇ ਜੇ ਤੂੰ ਉਹਨੂੰ ਮਨ੍ਹਾ ਕਰ ਦਿੰਦਾ, ਉਹਦੇ ਨਾਲ ਵਿਆਹ ਕਰਵਾਉਣ ਤੋਂ ਮਨ੍ਹਾ ਕਰ ਦਿੰਦਾ, ਤਾਂ ਉਹਨੇ ਬਿਲਕੁਲ ਟੁੱਟ ਜਾਣਾ ਸੀ। ਦੇਖ ਗੌਰਵ, ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਹਾਦਸਾ ਹੋ ਸਕਦਾ, ਪਰ ਇਹਦੇ ਵਿੱਚ ਰੇਖਾ ਦੀ ਕੋਈ ਗਲਤੀ ਨਹੀਂ, ਤੁਸੀਂ ਪਲੀਜ਼ ਇਸ ਗੱਲ ਨੂੰ ਦਿਲ ਤੇ ਨਾ ਲਾਇਓ। ਤਾਂ ਗੌਰਵ ਕਹਿੰਦਾ ਕਿ ਨਹੀਂ ਭਾਬੀ ਜੀ, ਇੱਦਾਂ ਦਾ ਕੁਛ ਨਹੀਂ ਹੋਊਗਾ, ਕਹਿ ਕੇ ਚਲੋ ਫੋਨ ਕੱਟ ਦਿੰਦਾ। ਪਰ ਗੌਰਵ ਦੇ ਦਿਮਾਗ ਵਿੱਚ ਰੇਖਾ ਦਾ ਖਿਆਲ ਆ ਰਿਹਾ ਹੁੰਦਾ। ਉਧਰੋਂ ਰੇਖਾ ਦੀ ਭਰਜਾਈ ਰੇਖਾ ਨੂੰ ਕਾਲ ਕਰਕੇ ਸਾਰੀ ਗੱਲ ਦੱਸ ਦਿੰਦੀ ਆ ਕਿ ਅੱਜ ਗੌਰਵ ਦਾ ਮੈਨੂੰ ਫੋਨ ਆਇਆ ਸੀ ਤੇ ਮੈਨੂੰ ਨਾ ਚਾਹੁੰਦੇ ਹੋਏ ਵੀ ਸਾਰੀ ਗੱਲ ਦੱਸਣੀ ਪਈ, ਕਿਉਂਕਿ ਦੱਸਣੀ ਬਣਦੀ ਸੀ। ਹੁਣ ਤੂੰ ਇਸ ਗੱਲ ਦੀ ਚਿੰਤਾ ਨਾ ਕਰੀਂ, ਗੌਰਵ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤਾਂ ਰੇਖਾ ਕਹਿੰਦੀ ਕਿ ਭਾਬੀ, ਇੰਨੀ ਵੱਡੀ ਗੱਲ ਕਰਨ ਤੋਂ ਪਹਿਲਾਂ ਤੁਸੀਂ ਮੈਨੂੰ ਇੱਕ ਵਾਰ ਤਾਂ ਪੁੱਛ ਲੈਂਦੇ। ਉਹ ਕਹਿੰਦੀ ਫੇਰ ਕੀ ਹੋ ਗਿਆ, ਮੈਂ ਗੌਰਵ ਨਾਲ ਗੱਲ ਕੀਤੀ ਆ, ਗੌਰਵ ਸਿਆਣਾ, ਇੱਦਾਂ ਦੀ ਕੋਈ ਗੱਲ ਨਹੀਂ। ਰੇਖਾ ਆਪਣੀ ਭਾਬੀ ਨਾਲੋਂ ਕਾਲ ਕੱਟ ਕੇ ਗੌਰਵ ਨੂੰ ਲਾਉਂਦੀ ਆ, ਪਰ ਗੌਰਵ ਦਾ ਫੋਨ ਆ ਨਾ ਜਿਹੜਾ ਉਹ ਸਾਇਲੈਂਟ ਹੁੰਦਾ ਤੇ ਉਹ ਕੰਮ ਕਰ ਰਿਹਾ ਹੁੰਦਾ। ਚਲੋ ਫੋਨ ਉਹ ਨਹੀਂ ਚੁੱਕਦਾ, ਦੋ ਵਾਰ ਤਿੰਨ ਵਾਰ ਲਾਉਂਦੀ ਆ ਤੇ ਰੇਖਾ ਇਹ ਉਹਦੇ ਦਿਮਾਗ 'ਚ ਇਹ ਗੱਲ ਆ ਜਾਂਦੀ ਆ ਵੀ ਗਲਤੀ ਹੋ ਗਈ ਆ, ਭਾਬੀ ਨੇ ਗਲਤ ਕੰਮ ਕੀਤਾ, ਵੀ ਗੌਰਵ ਤਾਂ ਮੇਰੇ ਨਾਲ ਨਾਰਾਜ਼ ਆ। ਉਹਦੇ ਦਿਮਾਗ ਦੇ ਵਿੱਚ ਇਹ ਗੱਲ ਘੁੰਮਦੀ ਆ ਵੀ ਜੇ ਹੁਣ ਗੌਰਵ ਨੇ ਮੈਨੂੰ ਛੱਡਿਆ ਵੀ ਮੈਂ ਤਾਂ ਬਿਲਕੁਲ ਟੁੱਟ ਜੂ। ਇਸ ਗੱਲ ਦੀ ਉਹਨੂੰ ਘਬਰਾਹਟ ਹੋਣ ਲੱਗਦੀ ਆ। ਤੇ ਇੱਧਰੋਂ ਗੌਰਵ ਆ ਜਿਹੜਾ ਉਹ ਫਟਾਫਟ ਕੰਮ ਕਰਕੇ ਘਰ ਜਾਣਾ ਚਾਹੁੰਦਾ ਹੁੰਦਾ। ਚਲੋ ਉਹ ਜਿੰਨਾ ਕੁ ਕੰਮ ਉਹ ਤੋਂ ਹੁੰਦਾ ਫਟਾਫਟ ਫੋਨ ਚੱਕ ਕੇ ਜੇਬ 'ਚ ਪਾਉਂਦਾ ਤੇ ਗੱਡੀ ਦੀ ਚਾਬੀ ਚੁੱਕ ਕੇ ਚਲੋ ਸਟਾਰਟ ਕਰਦਾ ਤੇ ਘਰ ਨੂੰ ਆ ਜਾਂਦਾ। ਜਦੋਂ ਘਰ ਆ ਕੇ ਉਹ ਡੋਰ ਬੈਲ ਵਜਾਉਂਦਾ ਤਾਂ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਉਹਦੇ ਮਨ ਨੂੰ ਘਬਰਾਹਟ ਹੋਣ ਲੱਗ ਜਾਂਦੀ ਆ। ਉਹ ਗੱਡੀ ਦੇ ਵਿੱਚੋਂ ਦੂਸਰੀ ਚਾਬੀ ਚੱਕਦਾ ਘਰ ਦੀ ਗੇਟ ਦੀ ਤੇ ਚਲੋ ਉਹ ਗੇਟ ਖੋਲ੍ਹ ਕੇ ਅੰਦਰ ਆਉਂਦਾ। ਲੌਬੀ ਦਾ ਗੇਟ ਖੋਲ੍ਹ ਕੇ ਜਦੋਂ ਉਹ ਐਂਟਰੀ ਕਰਦਾ ਤਾਂ ਉਹਨਾਂ ਦੇ ਬੈੱਡਰੂਮ ਦਾ ਜੋ ਦਰਵਾਜ਼ਾ ਹੁੰਦਾ ਉਹ ਅੱਧ ਖੁੱਲ੍ਹਾ ਹੁੰਦਾ ਤੇ ਉਹ ਫਟਾਫਟ ਆ ਕੇ ਬੈੱਡਰੂਮ ਵੱਲ ਆਉਂਦਾ ਤੇ ਬੈੱਡਰੂਮ ਦਾ ਜਦੋਂ ਉਹ ਦਰਵਾਜ਼ਾ ਪੂਰਾ ਖੋਲ੍ਹਦਾ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਰੇਖਾ ਨੂੰ ਉਹ ਜਿਸ ਹਾਲਤ ਦੇ ਵਿੱਚ ਦੇਖਦਾ, ਰੇਖਾ ਆਪਣੇ ਆਪ ਨੂੰ ਫਾਂਸੀ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਆ। ਗੌਰਵ ਦੇ ਹੱਥਾਂ ਦੇ ਵਿੱਚ ਜੋ ਵੀ ਸਮਾਨ ਹੁੰਦਾ, ਬੈਗ ਉਹਦਾ, ਉਹ ਸੁੱਟਦਾ ਤੇ ਭੱਜ ਕੇ ਜਾ ਕੇ ਰੇਖਾ ਨੂੰ ਫੜ ਲੈਂਦਾ ਤੇ ਰੇਖਾ ਨੂੰ ਕਹਿੰਦਾ ਕਿ ਰੇਖਾ, ਤੇਰੀ ਜ਼ਿੰਦਗੀ ਇਕੱਲੀ ਦੀ ਜ਼ਿੰਦਗੀ ਨਹੀਂ, ਤੇ ਤੂੰ ਮੈਨੂੰ ਛੱਡ ਕੇ ਇਕੱਲੀ ਨੇ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਿਵੇਂ ਕਰ ਲਿਆ? ਉਹਨੂੰ ਪਿਆਰ ਨਾਲ ਸਮਝਾਉਂਦਾ। ਚਲੋ ਰੇਖਾ ਤਾਂ ਚਾਹੁੰਦੀ ਨਹੀਂ ਸੀ ਖਤਮ ਕਰਨਾ, ਪਰ ਉਹਨੂੰ ਡਰ ਸੀ ਕਿ ਗੌਰਵ ਨਾ ਮੈਨੂੰ ਛੱਡ ਦੇ। ਜਦੋਂ ਉਹ ਕਹਿੰਦੀ ਕਿ ਗੌਰਵ, ਮੈਂ ਤੈਨੂੰ ਬਹੁਤ ਵੱਡਾ ਝੂਠ ਬੋਲਿਆ, ਮੈਂ ਆਪਣੀ ਜ਼ਿੰਦਗੀ ਦੀ ਇੰਨੀ ਵੱਡੀ ਸੱਚਾਈ ਤੇਰੇ ਤੋਂ ਲੁਕੋਈ। ਤੇ ਉਹ ਕਹਿੰਦਾ, ਫਿਰ ਕੀ ਆ, ਜੇ ਤੂੰ ਮੈਨੂੰ ਖੋਣ ਦੇ ਡਰੋਂ ਮੇਰੇ ਤੋਂ ਐਡੀ ਵੱਡੀ ਗੱਲ ਲੁਕੋਈ ਤੇ ਮੈਨੂੰ ਇਤਰਾਜ਼ ਨਹੀਂ ਹੈਗਾ, ਤੇ ਮੈਨੂੰ ਇਸ ਗੱਲ ਦਾ ਵੀ ਇਤਰਾਜ਼ ਨਹੀਂ ਕਿ ਪਹਿਲਾਂ ਤੇਰਾ ਵਿਆਹ ਹੋਇਆ ਵਿਆ, ਤੇਰੀ ਜ਼ਿੰਦਗੀ 'ਚ ਕੋਈ ਹੋਰ ਗੌਰਵ ਸੀ, ਤੂੰ ਕਿਹੜਾ ਚੀਟ ਕਰਕੇ ਛੱਡਿਆ ਉਹਨੂੰ? ਠੀਕ ਆ, ਤੁਹਾਡਾ ਸਾਥ ਨਹੀਂ ਲਿਖਿਆ ਸੀ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਤੇਰੇ ਲਈ ਉਹੀ ਗੌਰਵ ਬਣ ਸਕਾਂ ਜਿਹਨੂੰ ਤੂੰ ਇੰਨਾ ਪਿਆਰ ਕਰਦੀ ਸੀ। ਉਹ ਕਹਿੰਦੀ ਕਿ ਪਿਆਰ ਤਾਂ ਮੈਂ ਤੁਹਾਨੂੰ ਵੀ ਬਹੁਤ ਕਰਦੀ ਹਾਂ। ਇਸ ਤਰ੍ਹਾਂ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ ਤੇ ਉਹਨੂੰ ਹੇਠਾਂ ਉਤਾਰਦਾ, ਉਤਾਰ ਕੇ ਉਹਨੂੰ ਘੁੱਟ ਕੇ ਜੱਫੀ ਪਾਉਂਦਾ ਤੇ ਉਹਨੂੰ ਕਹਿੰਦਾ ਕਿ ਰੇਖਾ, ਕੀ ਤੂੰ ਸੋਚਿਆ ਕਿ ਮੈਂ ਤੇਰੀ ਬਿਊਟੀ ਕਰਕੇ ਤੇਰੇ ਪਿੱਛੇ ਤੇਰੇ ਨਾਲ ਵਿਆਹ ਕਰਵਾਇਆ? ਮੈਂ ਤੈਨੂੰ ਰੂਹ ਤੋਂ ਪਿਆਰ ਕੀਤਾ, ਤੇ ਜਿਹਨੂੰ ਅਸੀਂ ਰੂਹ ਤੋਂ ਪਿਆਰ ਕਰਦੇ ਆ ਨਾ, ਉਹਦੀਆਂ ਵੱਡੀਆਂ ਤੋਂ ਵੱਡੀਆਂ ਗਲਤੀਆਂ ਅਸੀਂ ਮਾਫ ਕਰ ਦਿੰਦੇ ਆ। ਤੇਰੀ ਤਾਂ ਫਿਰ ਵੀ ਕੋਈ ਗਲਤੀ ਨਹੀਂ। ਠੀਕ ਆ, ਗੌਰਵ ਤੇਰੀ ਜ਼ਿੰਦਗੀ ਦੇ ਵਿੱਚ ਆਇਆ, ਤੁਹਾਡਾ ਸਾਥ ਨਹੀਂ ਲਿਖਿਆ ਸੀ, ਤੇ ਹੁਣ ਮੈਂ ਗੌਰਵ ਆਇਆ ਨਾ, ਤੇ ਮੇਰੇ ਨਾਲ ਜਿਉਣੀ ਆ ਤੂੰ ਪੂਰੀ ਜ਼ਿੰਦਗੀ। ਹੁਣ ਤਾਂ ਮੌਤ ਦੀ ਵੀ ਇਹ ਹਿੰਮਤ ਨਹੀਂ ਕਿ ਤੈਨੂੰ ਮੇਰੇ ਤੋਂ ਖੋਹ ਸਕੇ। ਤੈਨੂੰ ਪਤਾ ਆਪਾਂ ਜ਼ਿੰਦਗੀ ਹਜੇ ਇੰਜੋਏ ਕਰਨੀ ਆ, ਹਜੇ ਤਾਂ ਆਪਣੀ ਜ਼ਿੰਦਗੀ ਸ਼ੁਰੂ ਹੋਈ ਆ। ਇੰਨੇ ਪਿਆਰ ਨਾਲ ਜਦੋਂ ਉਹ ਗੱਲਾਂ ਕਰਦਾ ਨਾ, ਤਾਂ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਪੂੰਝਦਾ ਕਹਿੰਦਾ ਕਿ ਨਹੀਂ ਕਮਲੀਏ, ਰੋਣਾ ਨਹੀਂ ਹੈਗਾ, ਇਹ ਹੰਝੂ ਨਹੀਂ ਮੈਨੂੰ ਚਾਹੀਦੇ, ਮੈਨੂੰ ਇਹ ਹੰਝੂ ਚੰਗੇ ਨਹੀਂ ਲੱਗਦੇ, ਮੈਨੂੰ ਤੇਰਾ ਪਿਆਰ ਚਾਹੀਦਾ ਤੇ ਮੈਨੂੰ ਤੇਰੇ ਚਿਹਰੇ ਤੇ ਸਮਾਈਲ ਚਾਹੀਦੀ ਆ। ਹੁਣ ਤੂੰ ਇਹ ਬੋਝ ਆਪਣੇ ਦਿਮਾਗ ਤੋਂ ਲਾਹ ਦੇ, ਹੁਣ ਤੂੰ ਇਹ ਗੱਲ ਭੁੱਲ ਜਾ ਕਿ ਤੇਰਾ ਕੋਈ ਪਾਸਟ ਵੀ ਆ, ਤੇਰਾ ਕੋਈ ਅਤੀਤ ਵੀ ਆ। ਮੈਂ ਤੇਰੇ ਅਤੀਤ ਨਾਲ ਨਹੀਂ, ਤੇਰੇ ਵਰਤਮਾਨ ਨਾਲ ਜਿਉਣਾ ਤੇ ਆਪਣਾ ਜੋ ਭਵਿੱਖ ਆ ਉਹਦੇ ਸੁਪਨੇ ਲੈਣੇ ਆ। ਇੱਦਾਂ ਕਹਿ ਕੇ ਉਹ ਉਹਨੂੰ ਫਿਰ ਗਲ ਨਾਲ ਲਾਉਂਦਾ ਤੇ ਉਹਨੂੰ ਕਹਿੰਦਾ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਜੇ ਤੈਨੂੰ ਇਹ ਲੱਗੇ ਕਿ ਮੈਂ ਤੈਨੂੰ ਕਿਸੇ ਗਲਤੀ ਕਰਕੇ ਛੱਡ ਸਕਦਾ, ਤਾਂ ਤੂੰ ਆਪਣੇ ਆਪ ਨੂੰ ਜ਼ਰੂਰ ਪੁੱਛੀਂ ਕਿ ਕੀ ਤੇਰਾ ਗੌਰਵ ਇੱਦਾਂ ਦਾ। ਦੋਨੋਂ ਜਾਣੇ ਇੱਕ ਦੂਜੇ ਦੇ ਨਾਲ ਲਿਪਟ ਕੇ ਰੋਣ ਲੱਗ ਜਾਂਦੇ ਆ ਤੇ ਉਸ ਤੋਂ ਬਾਅਦ ਕਦੇ ਵੀ ਇਹੋ ਜਿਹਾ ਟਾਈਮ ਨਹੀਂ ਆਇਆ ਕਿ ਰੇਖਾ ਦੇ ਦਿਮਾਗ 'ਤੇ ਕੋਈ ਬੋਝ ਹੋਵੇ। ਰੇਖਾ ਸਗੋਂ ਪਹਿਲਾਂ ਨਾਲੋਂ ਜ਼ਿਆਦਾ ਖੁਸ਼ ਰਹਿਣ ਲੱਗਦੀ ਆ। ਹਾਂਜੀ ਦੋਸਤੋ, ਸਾਡੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ, ਦੁੱਖ ਸੁੱਖ ਆਉਂਦੇ ਰਹਿੰਦੇ ਆ। ਸਾਡੀ ਜ਼ਿੰਦਗੀ ਦਾ ਸਮਾਂ ਬਦਲਦਾ ਰਹਿੰਦਾ। ਕਈ ਵਾਰ ਇਨਸਾਨ ਦੀਆਂ ਮਜਬੂਰੀਆਂ ਹੁੰਦੀਆਂ ਕਿ ਜ਼ਿੰਦਗੀ ਦੇ ਵਿੱਚ ਕੋਈ ਅਜਿਹੇ ਨੇੜਲੇ ਇਨਸਾਨ ਨੂੰ ਖੋਣ ਤੋਂ ਬਾਅਦ ਅਸੀਂ ਆਪਣੀ ਜ਼ਿੰਦਗੀ ਨੂੰ ਉੱਥੇ ਹੀ ਨਹੀਂ ਰੋਕ ਸਕਦੇ। ਸਾਨੂੰ ਉਹਨਾਂ ਚੀਜ਼ਾਂ 'ਚੋਂ ਨਿਕਲਣ ਲਈ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਪੈਂਦਾ। ਪਰ ਬੈਟਰ ਇਹੀ ਆ ਕਿ ਜਦੋਂ ਵੀ ਤੁਹਾਡੇ ਨਾਲ ਕੋਈ ਹਾਦਸਾ ਵਾਪਰੇ ਤੇ ਤੁਸੀਂ ਕੋਈ ਨਵਾਂ ਰਿਸ਼ਤਾ ਸ਼ੁਰੂ ਕਰਨ ਲੱਗੋ, ਤਾਂ ਉਹਨੂੰ ਪਹਿਲਾਂ ਵਾਲੇ ਜੋ ਗੱਲ ਜਿਹੜੀ ਅੱਗੇ ਆਉਣੀ ਹੋਵੇ, ਉਹ ਗੱਲ ਪਹਿਲਾਂ ਹੀ ਸਾਂਝੀ ਕਰ ਲੈਣੀ ਚਾਹੀਦੀ ਆ। ਗੌਰਵ ਦਾ ਦਿਲ ਬਹੁਤ ਵੱਡਾ ਸੀ, ਜਿਹਨੇ ਰੇਖਾ ਨੂੰ ਇੰਨਾ ਜ਼ਿਆਦਾ ਪਿਆਰ ਕੀਤਾ ਕਿ ਉਹਨੇ ਉਹਨੂੰ, ਠੀਕ ਆ, ਕਿਸੇ ਦੀ ਜ਼ਿੰਦਗੀ ਦੇ ਵਿੱਚ ਹਾਦਸੇ ਹੋ ਜਾਂਦੇ ਆ, ਗੌਰਵ ਨੂੰ ਕੋਈ ਸ਼ਿਕਵਾ ਨਹੀਂ ਹੋਣਾ ਚਾਹੀਦਾ ਸੀ, ਪਰ ਉਹਨੂੰ ਇਸ ਗੱਲ ਦਾ ਗੁੱਸਾ ਜ਼ਰੂਰ ਆ ਸਕਦਾ ਸੀ ਕਿ ਉਹਨੇ ਮੇਰੇ ਤੋਂ ਗੱਲ ਲੁਕੋਈ। ਪਰ ਫਿਰ ਵੀ ਉਹ ਰੇਖਾ ਨੂੰ ਇੰਨਾ ਪਿਆਰ ਕਰਦਾ ਸੀ ਕਿ ਉਹਨੇ ਉਹਦੀ ਉਹ ਗਲਤੀ ਮਾਫ ਕਰ ਦਿੱਤੀ। ਦੋਨੋਂ ਜਾਣੇ ਇੱਕ ਦੂਜੇ ਨਾਲ ਬੜਾ ਖੁਸ਼ ਨੇ, ਬੜੀ ਸੋਹਣੀ ਜ਼ਿੰਦਗੀ ਚੱਲ ਰਹੀ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।